ਸਾਡੇ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ। ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਮਹਿਮਾਨ Yadwinder ਸਿੰਘ tapa, senior journalist, novelist ਤੇ ਐਨਾਲਿਸਟ। ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਦੀ ਹਾਲਤ ਦਿਨ ਪਰ ਦਿਨ ਮਾੜੀ ਹੋ ਰਹੀ ਹੈ, ਨਿਘਾਰ ਵੱਲ ਜਾ ਰਿਹਾ ਹੈ। ਇਹ ਕਿਉਂ ਅਤੇ ਕਿਉਂ ਉਸ ਤੋਂ ਇੱਕ ਧੜਾ ਬਾਗੀ ਹੋਇਆ ਅਤੇ ਬਾਗੀ ਹੋਇਆ ਧੜਾ ਆਪਦੇ ਆਪ ਨੂੰ ਕਹਿ ਰਿਹਾ ਹੈ ਕਿ ਭਾਵੇਂ ਅਸੀਂ ਅਕਾਲੀ ਦਲ ਦੇ ਵੱਲੋਂ ਕੀਤੇ ਕੰਮਾਂ ਵਿੱਚ ਭਾਈਵਾਲ ਰਹੇ, ਪਰ ਸਾਥੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ। ਇਸ ਤਰ੍ਹਾਂ ਉਹ ਆਪਣੇ ਆਪ ਨੂੰ ਉਹਨਾਂ ਨੇ ਅਕਾਲ ਤਖਤ ਤੇ ਵੀ ਪੇਸ਼ ਕੀਤਾ, ਗਲਤੀ ਮੰਗੀ, ਮਾਫੀ ਮੰਗੀ ਤੇ ਹੁਣ ਉਹਨਾਂ ਕਿਹਾ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਉਹਨੂੰ ਸਜ਼ਾ ਲਾਈ ਜਾਵੇ। ਇਸ ਦੇ ਬਾਰੇ ਗੱਲਬਾਤ ਕਰਾਂਗੇ Yadwinder ਸਿੰਘ tapa ਜੀ ਨਾਲ। Yadwinder ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਬਹੁਤ।
ਸਾਡੇ ਦਰਸ਼ਕਾਂ ਨੂੰ ਦਿਓ ਤੁਹਾਡੇ ਵਿਚਾਰ, ਅਕਾਲੀ ਦਲ ਦੀ ਅਜਿਹੀ ਹਾਲਤ ਕਿਉਂ?
ਦਰਅਸਲ ਅਕਾਲੀ ਦਲ ਦੀ ਬਾਗਡੋਰ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਆਈ ਹੈ, ਉਸ ਤੋਂ ਬਾਅਦ ਇਹਦੀ ਨਿਘਾਰ ਦੀ ਸ਼ੁਰੂਆਤ ਹੋ ਗਈ। ਇਹਨਾਂ ਨੇ ਮੋਗਾ ਕਾਨਫਰੰਸ ਜਿਹੜੀ ਕਰੀ ਸੀ, ਉਹਦੇ ਵਿੱਚ ਇਹਨੂੰ ਪੰਥਕ ਪਾਰਟੀ ਦੀ ਬਜਾਏ ਇਹਨੂੰ ਪੰਜਾਬੀ ਪਾਰਟੀ ਬਣਾਤਾ। ਤੇ ਇਹ ਜਿਹੜਾ ਬੁਨਿਆਦੀ ਜਿਸ ਆਧਾਰ ਤੇ ਖੜਾ ਅਕਾਲੀ ਦਲ, ਉਹ ਹੈ ਪੰਥਕ ਮੁੱਦੇ। ਪੰਥਕ ਮੁੱਦੇ ਹੌਲੀ ਹੌਲੀ ਇਹ ਵਿਸਾਰਦੇ ਗਏ ਤੇ ਇਹਨਾਂ ਨੂੰ ਲਾਲਚ ਇਹ ਸੀ ਵੀ ਅਸੀਂ ਪੰਜਾਬ ਦੀ ਪਾਰਟੀ ਬਣਾ ਕੇ ਅਸੀਂ ਸਾਰੇ ਪੰਜਾਬ ਦੀ ਇੱਕ ਖੇਤਰੀ ਪਾਰਟੀ ਬਣ ਜਾਊਗੀ, ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਸਿੱਖ ਨੇ ਜਾਂ ਹਿੰਦੂ ਨੇ, ਸਾਰਿਆਂ ਦੀ ਸਾਂਝੀ ਪਾਰਟੀ ਬਣ ਜਾਊਗੀ। ਪਰ ਉਦੋਂ ਬਾਅਦ ਇਹਦੇ ਵਿੱਚ ਨਿਘਾਰ ਆਈ ਗਏ ਤੇ ਕਈ ਆਪਣਾ ਸੁਖਬੀਰ ਸਿੰਘ ਬਾਦਲ ਨੇ ਕਾਫੀ ਗਲਤੀਆਂ ਕੀਤੀਆਂ, ਜਿਹਨੇ ਗਲਤੀਆਂ ਦੇ ਕਾਰਨ ਇਹਨਾਂ ਨੂੰ ਇਹਦਾ ਖਮਿਆਜਾ ਹੁਣ ਇਹ ਭੁਗਤਣਾ ਪਿਆ ਹੈ। ਇਹਨਾਂ ਨੇ ਇਹ ਹੁਣ ਜਦੋਂ ਪਾਰਟੀ ਦੀ ਦਸ਼ਾ ਵਿਗੜ ਗਈ ਤਾਂ ਕੁਝ ਲੋਕ ਜਿਹੜੇ ਅਕਾਲੀ ਦਲ ਵਾਲੇ ਨੇ, ਉਹ ਪਾਰਟੀ ਚੋਂ ਨਿਕਲ ਗਏ। ਨਿਕਲੇ ਨਹੀਂ ਹਨ, ਉਹ ਆਪਣੇ ਆਪ ਨੂੰ ਪਾਰਟੀ 'ਚ ਹੀ ਦੱਸਦੇ ਨੇ ਵੀ ਅਸੀਂ ਪਾਰਟੀ ਦਾ ਹੁਣ ਇਹਦਾ ਸੁਧਾਰ ਕਰਨਾ ਹੈ। ਕਿਵੇਂ ਸੁਧਾਰ ਹੋਵੇ? ਝੁੰਦਾ ਕਮੇਟੀ ਨੇ ਵੀ ਰਿਪੋਰਟ ਦਿੱਤੀ ਸੀ ਵੀ ਅਕਾਲੀ ਦਲ ਦਾ ਸੁਧਾਰ ਤਾਂ ਹੋਊਗਾ ਜੇ ਇਹਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਹੋਊਗੀ। ਲੀਡਰਸ਼ਿਪ ਦੀ ਤਬਦੀਲੀ ਦਾ ਮਤਲਬ ਸੀ ਸੁਖਬੀਰ ਸਿੰਘ ਬਾਦਲ ਮਤਲਬ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਉਹ ਇਸ ਗੱਲ ਤੇ ਅੜਿਆ ਹੋਇਆ ਵੀ ਮੈਂ ਅਸਤੀਫਾ ਨਹੀਂ ਦੇਣਾ ਹੈਗਾ।
Yadwinder ਸਿੰਘ ਜੀ, ਜਿਹੜੇ ਬੰਦੇ ਅੱਜ ਉਸ ਤੋਂ ਅਸਤੀਫਾ ਮੰਗਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਇਸ ਹਾਲਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਹੀ ਜ਼ਿੰਮੇਵਾਰ ਮੰਨਦੇ ਆ। ਕੋਈ ਸਮਾਂ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਤੇ ਜਿਹੜਾ ਗ੍ਰਹਿ ਵਿਭਾਗ ਸੀ ਸੁਖਬੀਰ ਸਿੰਘ ਬਾਦਲ ਕੋਲੇ ਸੀ। ਇਹੀ ਬੰਦੇ, ਇਹੀ ਪਾਰਟੀ ਦੇ ਲੀਡਰ ਸੁਖਬੀਰ ਸਿੰਘ ਬਾਦਲ ਤੋਂ ਮਿਲਣ ਵਾਸਤੇ ਟਾਈਮ ਲੈਂਦੇ ਸੀ। ਉਹ ਕਹਿੰਦੇ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣਾ ਸੌਖਾ ਹੈ, ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਔਖਾ ਹੈ। ਤੇ ਉਹੀ ਬੰਦੇ ਇਹਦੇ ਪੂਰੀ ਤਰ੍ਹਾਂ ਯੈਸਮੈਨ ਰਹਿ ਕੇ ਜਾਂ ਯੈਸਮੈਨ ਬਣਨ ਲਈ ਇੱਕ ਤਰ੍ਹਾਂ ਦੇ ਤਰਲੇ ਕਰਦੇ, ਮਿੰਨਤ ਕਰਦੇ, ਉਹਦੀ ਖੁਸ਼ਾਮਦਗੀ ਵੀ ਕਰਦੇ ਰਹੇ ਹੈ। ਤੇ ਹੁਣ ਉਹ ਵੀ ਉਹ ਤੋਂ ਬਾਗੀ ਹੋ ਕੇ ਉਹਨੂੰ ਅੱਖਾਂ ਵੀ ਦਿਖਾ ਰਹੇ ਹੈ। ਮਤਲਬ ਇਹ ਪਿੱਛੇ ਇਕੱਲੇ ਦਾ ਇਕੱਲਾ ਸੁਖਬੀਰ ਸਿੰਘ ਬਾਦਲ ਹੀ ਜ਼ਿੰਮੇਵਾਰ ਹੈ?
ਨਹੀਂ, ਦੇਖੋ, ਅਸਲ ਵਿੱਚ ਜ਼ਿੰਮੇਵਾਰ ਆਪਾਂ ਸੁਖਬੀਰ ਸਿੰਘ ਬਾਦਲ ਨੂੰ ਹੀ ਮੰਨ ਸਕਦੇ ਹਾਂ, ਕਿਉਂਕਿ ਪਾਰਟੀ ਦੇ ਅੰਦਰ ਇੱਕ ਡਿਕਟੇਟਰਸ਼ਿਪ ਸੀ। ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਲੋਕਤੰਤਰੀ ਢਾਂਚੇ ਦੇ ਨਾਲ ਇਹ ਚੱਲਦੀ ਸੀਗੀ ਜਾਂ ਸਾਰਿਆਂ ਦੀ ਪੁੱਛ ਸੀਗੀ, ਜਾਂ ਜਿਵੇਂ ਇਹ ਕਹਿੰਦੇ ਨੇਗੇ ਵੀ ਉਹ ਸਿੱਖ ਪੰਥ ਦਾ ਇਹ ਅਸੂਲ ਹੈਗਾ ਵੀ ਪੰਜ ਪਿਆਰੇ ਜਦੋਂ ਹੋਣ ਤੇ ਉਹ ਜਾਂ ਪੰਜ ਜਦੋਂ ਵਿਅਕਤੀ ਹੋਣ, ਉਹ ਉਹਨਾਂ ਦੀ ਮਤਲਬ ਤਾਕਤ ਵੱਧ ਹੁੰਦੀ ਹੈਗੀ ਤੇ ਗੁਰੂ ਦੀ ਤਾਕਤ ਵੀ ਘੱਟ ਹੁੰਦੀ ਹੈ। ਗੁਰੂ ਦੇ ਉੱਤੋਂ ਦੀ ਉਹਨਾਂ ਨੇ ਪੰਜ ਪਿਆਰਿਆਂ ਨੂੰ ਮੰਨਿਆ, ਪੰਜ ਪੰਜ ਬੰਦਿਆਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਮੰਨਿਆ। ਲੇਕਿਨ ਸੁਖਬੀਰ ਸਿੰਘ ਬਾਦਲ ਦਾ ਇਹ ਸੀ, ਉਹਨਾਂ ਨੇ ਨਾ ਆਪਦੀ ਪੂਰੀ ਡਿਕਟੇਟਰਸ਼ਿਪ ਅੰਦਰ ਬਣਾ ਕੇ ਰੱਖੀ ਤੇ ਉਹ ਡਿਕਟੇਟਰਸ਼ਿਪ ਦੇ ਕਾਰਨ ਹੌਲੀ ਹੌਲੀ ਕਰਕੇ ਉਹਨਾਂ ਦੇ ਵਿੱਚ ਜਿਹੜੇ ਨਿਘਾਰ ਆਏ ਨੇਗੇ, ਉਹ ਭਾਵੇਂ ਜਿਹੜੇ ਉਹ ਨਾਲ ਹੀ ਰਹੇ ਨੇ, ਜਿੰਨੇ ਇਹ ਵੀ ਅਕਾਲੀ ਦਲ ਦੇ ਬਾਗੀ ਧੜਾ ਜਿਹੜਾ ਹੋਇਆ, ਜਿਹਦੇ ਵਿੱਚ ਬਾਗੀ ਧੜਾ ਦਾ ਜਾਂ ਹੈ ਜਿਵੇਂ ਸੁਰਜੀਤ ਸਿੰਘ ਰੱਖੜਾ, ਜੰਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ, ਸੁਖਦੇਵ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਇਸ ਤਰ੍ਹਾਂ ਦੇ ਜਿੰਨੇ ਜਿੰਨੇ ਵੀ ਹੁਣ ਲੀਡਰ ਆਪਣੇ ਦਿਖਾਈ ਦਿੰਦੇ ਨੇਗੇ, ਉਹ ਹੁਣ ਇਹ ਸੋਚਦੇ ਆ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰਧਾਨਗੀ ਤੋਂ ਲਾਹ ਦਈਏ, ਲਾਹ ਕੇ ਸ਼ਾਇਦ ਪ੍ਰਧਾਨਗੀ ਤੋਂ ਲੈ ਕੇ ਜਿਹੜੇ ਨਵੀਂ ਕੋਈ ਪ੍ਰਧਾਨ ਬਣੂਗਾ ਜਾਂ ਨਵਾਂ ਕੋਈ ਸਿਸਟਮ ਬਣੂਗਾ, ਉਹ ਸਿਸਟਮ ਦੇ ਨਾਲ ਅਕਾਲੀ ਦਲ ਨੂੰ ਇੱਕ ਪੰਥਕ ਰਾਹ ਦੇ ਉੱਤੇ ਤੋਰ ਕੇ ਅਸੀਂ ਸ਼ਾਇਦ ਇਸ ਨੂੰ ਮੁੜ ਕੇ ਸੁਰਜੀਤ ਕਰ ਲਾਂਗੇ। ਇਹ ਗੱਲ ਵੱਖਰੀ ਹੈ, ਸੁਰਜੀਤ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਹੁਣ ਉਹਨਾਂ ਨੇ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋ ਕੇ ਕਹੇ ਤਾਂ ਇਹ ਮੰਨਿਆ ਵੀ ਜੇ ਸੁਖਬੀਰ ਸਿੰਘ ਬਾਦਲ ਮੁੱਖ ਦੋਸ਼ੀ ਹੈ, ਪਰ ਦੋਸ਼ ਸਾਡੇ ਵਿੱਚ ਵੀ ਹੈ, ਕਿਉਂਕਿ ਅਸੀਂ ਉਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ ਤੇ ਅਸੀਂ ਵੀ ਆਪਦੇ ਆਪ ਨੂੰ ਦੋਸ਼ੀ ਮੰਨਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਵੀ ਸਜ਼ਾ ਦਿੱਤੀ ਜਾਵੇ ਤੇ ਨਾਲੇ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਬੁਲਾਇਆ ਜਾਵੇ, ਬੁਲਾ ਕੇ ਸੰਮਣ ਕੀਤੇ ਜਾਣ ਉਸ ਨੂੰ ਤੇ ਉਸ ਨੂੰ ਤੋਂ ਸਪਸ਼ਟੀਕਰਨ ਮੰਗਿਆ ਜਾਵੇ ਕਿ ਉਹਨਾਂ ਨੇ ਸੱਚਾ ਸੌਦਾ ਦੇ ਜਿਹੜੇ ਮੁਖੀ ਸੀਗੇ ਸੰਤ ਗੁਰਮੀਤ ਰਾਮ ਰਹੀਮ ਸਿੰਘ, ਵੀ ਉਸ ਨੂੰ ਤੁਸੀਂ ਆਪਣਾ ਬੇਅਦਬੀ ਦੇ ਮਾਮਲੇ ਦੇ ਵਿੱਚ ਉਸ ਨੂੰ ਤੁਸੀਂ ਮੁਆਫੀਨਾਮਾ ਕਿਵੇਂ ਦਿੱਤਾ? ਜਦੋਂ ਉਹ ਮੁਆਫੀਨਾਮਾ ਸੰਗਤ ਨੇ ਸਵੀਕਾਰ ਨਹੀਂ ਕੀਤਾ, ਫਿਰ ਤੁਸੀਂ ਉਸ ਮੁਆਫੀਨਾਮੇ ਨੂੰ ਵਾਪਸ ਲਏ, ਵਾਪਸ ਲੈ ਕੇ ਤੁਸੀਂ 90 ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ। ਇਹ ਸਾਰਾ ਕੁਝ ਹੈਗਾ ਜਿਹੜਾ, ਇਹ ਉਹਦੇ ਦੋਸ਼ ਨੇਗੇ। ਬਰਗਾੜੀ ਦਾ ਮਾਮਲਾ ਹੋਇਆ, ਉੱਥੇ ਵੀ ਉਹਨੇ ਕੋਈ ਇਨਸਾਫ ਨਹੀਂ ਕੀਤਾ। ਇੱਥੋਂ ਤੱਕ ਕਿ ਗੱਲਾਂ ਇਹ ਵੀ ਨੇ ਕਿ ਉਹ ਸਾਰੇ ਜਿਹੜੇ ਗੋਲੀ ਚਲਾਉਣ ਦੇ ਹੁਕਮ ਸੀ, ਉਹ ਸੁਖਬੀਰ ਸਿੰਘ ਬਾਦਲ ਕੰਨੀਓਂ ਹੀ ਸੀ। ਉਹਨਾਂ ਦਾ ਕਹਿਣਾ ਇਹ ਹੈ ਅੰਦਰ ਖਾਤੇ, ਤੇ ਇਸ ਕਰਕੇ ਉਹ ਕਹਿੰਦੇ ਵੀ ਉਹਦੇ ਵੀ ਮਾਮਲੇ ਦੇ ਵਿੱਚ ਇਹ ਤੋਂ ਪੁੱਛ ਦੱਸ ਕੀਤੀ ਜਾਵੇ। ਤੇ ਬਾਕੀ ਹੈ ਸੁਮੇਧ ਸਿੰਘ ਸੈਣੀ ਐਸਐਸਪੀ, ਉਹਨੂੰ ਉਹ ਸਿੱਖ ਨੌਜਵਾਨੀ ਦਾ ਉਹ ਘਾਣ ਕੀਤਾ ਉਸਨੇ। ਉਸ ਨੂੰ ਜਦੋਂ ਰਾਜ 'ਚ ਆ ਕੇ ਉਸ ਨੂੰ ਸਜ਼ਾ ਦੇਣ ਦੀ ਬਜਾਏ ਉਸ ਨੂੰ ਐਸਐਸਪੀ ਦਾ ਅਹੁਦਾ ਦੇ ਨਾਲ ਉਹਨੂੰ ਨਵਾਜ਼ਿਆ।
ਸੁਖਬੀਰ ਸਿੰਘ ਬਾਦਲ ਨੇ ਤਾਂ ਕਿਹਾ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼,
ਹਾਂ, ਉਹਨੇ ਸੁਖਬੀਰ ਸਿੰਘ ਬਾਦਲ ਹੁਣ ਨੇ ਬਿਆਨ ਦਿੱਤਾ ਵੀ ਨਿਮਾਣੇ ਸਿੱਖ ਦੀ ਤਰ੍ਹਾਂ ਤੇ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਊਂਗਾ।
ਮੇਰਾ ਤਾਂ ਰੋਮ ਰੋਮ ਆ ਜਿਹੜਾ।
ਹਾਂ, ਵੀ ਮੇਰਾ ਜਿਹੜਾ ਰੋਮ ਰੋਮ ਹੈ ਉਹ ਸਿੱਖ ਪੰਥ ਨੂੰ ਸਮਰਪਿਤ ਹੈ ਤੇ ਮੈਂ ਅਕਾਲ ਤਖਤ ਨੂੰ ਸਰਵਉੱਚ ਮੰਨਦਾ ਤੇ ਉਸ ਦੀ ਸਰਵਉੱਚਤਾ ਨੂੰ ਸਵੀਕਾਰ ਕਰਦਾ ਹੋਇਆ ਮੈਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਊਂਗਾ। ਤੇ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਸਿੰਘ ਸਾਹਿਬਾਨ ਉਸ ਨੂੰ ਕੀ ਸਜ਼ਾ ਦਿੰਦੇ ਨੇ, ਉਹ ਕੀ ਸਪਸ਼ਟੀਕਰਨ ਦਿੰਦਾ, ਇਹ ਸਾਰੇ ਜਿੰਨੇ ਦੋਸ਼ ਲੱਗੇ ਹੋਏ ਨੇਗੇ, ਤੇ ਉਦੋਂ ਬਾਅਦ ਅਕਾਲੀ ਦਲ ਦੀ ਕੀ ਪੋਜੀਸ਼ਨ ਹੋਊ। ਪਰ
ਤੁਹਾਨੂੰ ਕੀ ਲੱਗਦਾ ਵੀ ਜੋ ਇਹਨਾਂ ਨੇ ਜਿਹੜਾ ਬਾਗੀ ਧੜਾ ਕਹਿੰਦੇ ਜਿਹਨੂੰ ਆਪਾਂ, ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਇੱਕ ਯਾਤਰਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹਦਾ ਕੀ ਅਸਰ ਹੋਊਗਾ?
ਹਾਂ, ਉਹ ਚਲਾਵਾਂਗੇ। ਉਹ ਬਸ ਉਹ ਕਹਿੰਦੇ ਵੀ ਅਸੀਂ ਪਿੰਡ ਪਿੰਡ ਜਾ ਕੇ ਇਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਅਕਾਲੀ ਦਲ ਤੋਂ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਸੀ, ਸੁਖਬੀਰ ਸਿੰਘ ਬਾਦਲ ਮੁੱਖ ਦੋਸ਼ੀ ਸੀ, ਅਸੀਂ ਸਭ ਨੂੰ ਅੰਦਰ ਜਾ ਕੇ ਪਿੰਡ ਪਿੰਡ ਜਾ ਕੇ ਅਸੀਂ ਇਹਦਾ ਪ੍ਰਚਾਰ ਕਰਾਂਗੇ। ਪ੍ਰਚਾਰ ਕਰਨ ਤੋਂ ਬਾਅਦ ਅਸੀਂ
ਤੁਹਾਡੀ ਨਜ਼ਰ 'ਚ ਕੀ ਸਮਰਥਨ ਮਿਲੂਗਾ ਇਹਨੂੰ, ਕੋਈ ਮਿਲੂਗਾ ਸਮਰਥਨ?
ਦੇਖੋ, ਅਸਲ ਵਿੱਚ ਤਾਂ ਗੱਲ ਇਹ ਹੈ, ਇਹ ਸਮੁੱਚੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਰੀ ਦੋਸ਼ੀ ਹੈਗੀ। ਹੁਣ ਘੱਟ ਦੋਸ਼ੀ ਕੋਈ ਵੀ ਨਹੀਂ ਹੈਗਾ। ਉਹ ਜ਼ਰੂਰ ਮੰਨਦੇ ਨੇ ਆਪਦੇ ਆਪ ਨੂੰ ਵੀ ਅਸੀਂ ਘੱਟ ਹੈ ਤੇ ਇਹ ਵੱਧ ਹੈਗਾ, ਪਰ ਸਾਰੇ ਦੋਸ਼ੀ ਨੇਗੇ। ਮੈਨੂੰ ਨਹੀਂ ਲੱਗਦਾ ਵੀ ਲੋਕ ਇਹਨਾਂ ਨੂੰ ਫੇਰ ਵੀ ਸਵੀਕਾਰ ਕਰਨਗੇ। ਆਹ ਹਾਲੀਆ ਜਿਹੜੀ ਚੋਣ ਹੋਈ ਹੈ ਹੁਣ ਜਿਮਨੀ ਚੋਣ ਦੇ ਵਿੱਚ ਜਿਹਨੂੰ ਇਹਨਾਂ ਨੇ ਟਿਕਟ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਦਿੱਤਾ, ਉਹਦੀ ਬਾਅਦ ਦੇ ਵਿੱਚ ਕਹਿੰਦੇ ਅਸੀਂ ਤੇ ਇਹਦੀ ਮਦਦ ਨਹੀਂ ਕਰਨੀ ਹੈ, ਅਸੀਂ ਤਾਂ ਇਹ ਜਿਹੜੀ ਸੀਟ ਹੈ ਇਹ ਉਹਨੂੰ ਬਸਪਾ ਨੂੰ ਦੇਤੀ। ਹੁਣ ਬਸਪਾ ਨੂੰ 700, 750 ਇਹੋ ਜਿਹੀ ਇੰਨੀ ਕੁ ਵੋਟ ਮਿਲੀ ਹੈ ਤੇ ਉਹਨੂੰ 1200, 1250 ਵੋਟ ਮਿਲੀ ਹੈ। ਜੇ ਹੁਣ ਦੇਖ ਲਓ ਅਕਾਲੀ ਦਲ ਦਾ ਕਿਹਨੂੰ ਅਕਾਲੀ ਦਲ ਮੰਨੀਏ, ਚਾਹੇ ਉਹਨੂੰ ਮੰਨ ਲਓ ਚਾਹੇ ਉਹਨੂੰ ਮੰਨ ਲਓ। ਹੁਣ ਪੋਜੀਸ਼ਨ ਇੰਨੀ ਮਾੜੀ ਹੈ ਕਿ ਜ਼ਮਾਨਤਾਂ ਜ਼ਬਤ ਹੋ ਗਈਆਂ ਉਹਨਾਂ ਦੋਨਾਂ ਦੀਆਂ। ਤੇ ਇਸ ਕਰਕੇ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਜਿਹੜਾ ਅਕਾਲੀ ਦਲ ਧੜਾ ਜਿਹੜਾ ਹੈਗਾ, ਇਹ
ਇਹ ਜਿਹੜਾ ਇੱਕ ਦੋਸ਼ ਲੱਗਦਾ ਵੀ ਜਿਹੜਾ ਵਖਰੇਵਾਂ ਇਹਦੇ ਪਿੱਛੇ ਕੁਝ ਰਾਜਨੀਤਿਕ ਸ਼ਕਤੀਆਂ, ਇਹਨੂੰ ਬਾਰੇ ਤੁਸੀਂ ਕਿਵੇਂ ਮੰਨਦੇ ਹੋ?
ਰਾਜਨੀਤਿਕ ਸ਼ਕਤੀ ਫਿਰ ਕੋਈ ਹੋਰ ਤਾਂ ਹੋ ਨਹੀਂ ਸਕਦੀ। ਜੇ ਹੋਈ ਤਾਂ ਉਹ ਬੀਜੇਪੀ ਨੂੰ ਮੰਨਿਆ ਜਾ ਸਕਦਾ, ਪਰ ਮੈਨੂੰ ਨਹੀਂ ਲੱਗਦਾ ਬੀਜੇਪੀ ਦੇ ਵਿੱਚ ਇਹਦੀ ਕੋਈ ਦਖਲਅੰਦਾਜ਼ੀ ਹੈਗੀ ਹੈ। ਹੋ ਸਕਦਾ ਕੁਛ ਨਾ ਕੁਛ ਇੰਟਰਸਟ ਉਹਨਾਂ ਨੂੰ ਹੋਵੇ, ਪਰ ਇੰਨੀ ਗੱਲ ਉਹ ਨਹੀਂ ਕਰ ਸਕਦੇ ਵੀ ਇੰਨੇ ਲੋਕ ਜਿਹੜੇ ਬਾਗੀ ਲੀਡਰ ਹੋ ਕੇ ਨਿਕਲੇ ਨੇ ਉਹ ਆਪਣਾ ਬੀਜੇਪੀ ਦੇ ਆਖੇ ਤੋਂ ਬਾਹਰ ਆ ਗਏ।
ਤੁਹਾਡੀ ਨਜ਼ਰ 'ਚ ਅਕਾਲੀ ਦਲ ਦਾ ਸੁਧਾਰ ਕਿਵੇਂ ਹੋ ਸਕਦਾ?
ਅਕਾਲੀ ਦਲ ਦਾ ਸੁਧਾਰ ਤਾਂ ਦੇਖੋ, ਝੁੰਦਾ ਕਮੇਟੀ ਇਹ ਗੱਲ ਕਹਿੰਦੀ ਸੀ ਵੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਇਹਨੂੰ ਚੇਂਜ ਕਰੋ, ਚੇਂਜ ਕਰਕੇ ਫੇਰ ਹੋ ਸਕਦਾ, ਸੁਧਾਰ ਹੋ ਸਕਦਾ, ਕਿਉਂਕਿ ਜਥੇਦਾਰ ਬਹੁਤ ਬੈਠੇ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਹੁਣ ਵੀ ਪਾਰਟੀ ਨੂੰ ਚੱਕ ਲੈਣਗੇ। ਇਹ ਉਹਨਾਂ ਦਾ ਮੰਨਣਾ ਹੈ। ਹੋ ਸਕਦਾ ਇਸ ਤਰੀਕੇ ਦੇ ਨਾਲ ਉਹਨਾਂ ਦਾ।
ਆਪਣਾ ਲਾਸਟ ਸਵਾਲ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ, ਜੇ ਇਹ ਐਵੇਂ ਅਲੱਗ-ਅਲੱਗ ਰਹੇ ਤਾਂ ਫਿਰ ਸ਼੍ਰੋਮਣੀ ਕਮੇਟੀ ਦਾ ਕੀ ਬਣੇਗਾ, ਕੌਣ ਇਹ ਤੇ ਹਾਵੀ ਹੋਏਗਾ, ਕਿਸ ਨੂੰ ਲੋਕ ਪਸੰਦ?
ਜਿਹੜਾ ਬਾਗੀ ਧੜਾ ਹੈਗਾ, ਉਹਨਾਂ ਦੀ ਇਹ ਕੋਸ਼ਿਸ਼ ਵੀ ਹੈਗੀ ਵੀ ਅਸੀਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਲਈਏ। ਜੇ ਉਹ ਸ਼੍ਰੋਮਣੀ ਕਮੇਟੀ ਦੇ, ਅਕਾਲੀ ਦਲ ਦਾ ਇਤਿਹਾਸ ਰਿਹਾ ਵੀ ਉਸੇ ਅਕਾਲੀ ਦਲ ਨੂੰ ਅਸਲ ਅਕਾਲੀ ਦਲ ਮੰਨਿਆ ਜਾਂਦਾ ਹੈ ਜਿਹਦਾ ਕਬਜ਼ਾ ਸ਼੍ਰੋਮਣੀ ਕਮੇਟੀ ਦੇ ਉੱਤੇ ਹੋਵੇ। ਉਹ ਵੀ ਆਪਦੀ ਅੰਦਰ ਖਾਤੇ ਉਹ ਵੀ ਕੋਸ਼ਿਸ਼ ਕਰਨਗੇ, ਸੁਖਬੀਰ ਸਿੰਘ ਬਾਦਲ ਆਪਦੇ ਤੌਰ ਤੇ ਕਰੂਗਾ ਜਿੰਨੀ ਕੁ ਵੀ ਹੋ ਸਕਦੀ ਹੈ। ਤੇ ਇਹਦੇ ਵਿੱਚ ਇੱਕ ਤੀਜੀ ਗੱਲ ਹੋਰ ਹੈ ਕਿ ਹੋਰ ਵੀ ਪਾਰਟ ਨਿਕਲੇ ਆਏ ਨੇ, ਅੰਮ੍ਰਿਤਪਾਲ ਸਿੰਘ ਤੇ ਜਾਂ ਸਰਬਜੀਤ ਸਿੰਘ, ਜਿਹੜੇ ਦੋ ਨਵੇਂ ਹੁਣ ਐਮਪੀ ਬਣੇ ਨੇਗੇ, ਇਹਨਾਂ ਦੀ ਵੀ ਅੱਖ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਉੱਪਰ ਹੀ ਹੈ, ਕਿਉਂਕਿ ਉਹ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਆਖੀ ਹੈ, ਸੁਨੇਹਾ ਦਿੱਤਾ ਹੈ ਜਦੋਂ ਇੱਥੋਂ ਉਹ ਆਪਦਾ ਸਹੁੰ ਚੁੱਕਣ ਆਏ ਸੀਗੇ ਵੀ ਸ਼੍ਰੋਮਣੀ ਕਮੇਟੀ ਦੀਆਂ ਵੱਧ ਤੋਂ ਵੱਧ ਵੋਟਾਂ ਬਣਾਓ। ਉਹ ਵੱਧ ਤੋਂ ਵੱਧ ਵੋਟਾਂ ਬਣਾਉਣ ਦਾ ਹੋਰ ਮਤਲਬ ਕੀ ਹੋ ਸਕਦਾ? ਉਹ ਮਤਲਬ ਇਹੀ ਹੈ ਵੀ ਅਸੀਂ ਵੀ ਸ਼੍ਰੋਮਣੀ ਕਮੇਟੀ ਨੂੰ ਕਬਜ਼ਾ ਕਰਨ ਵਾਸਤੇ ਉਹਦਾ ਹੱਥ
ਹੋ ਸਕਦਾ ਇਹ ਜਿਹੜੇ ਸਰਬਜੀਤ ਖਾਲਸੇ ਦਾ ਧੜਾ ਹੋਵੇ, ਇਹਨਾਂ ਦੋਨਾਂ ਨੂੰ ਪਛਾੜ ਕੇ ਇਹ ਅੱਗੇ ਆ ਜਾਏ।
ਹਾਂ, ਇਹ ਹੋ ਸਕਦਾ ਹੈ, ਕਿਉਂਕਿ ਦੇਖੋ ਨਾ ਕਿੰਨੀਆਂ ਕਿੰਨੀਆਂ ਵੋਟਾਂ ਲੈ ਕੇ ਜਿੱਤ ਗਏ ਦੋਨੇ ਜਾਣੇ। ਉਹ ਅੰਮ੍ਰਿਤਪਾਲ ਸਿੰਘ ਦੀ ਤਾਂ ਜਮੀ ਹੈਰਾਨੀ ਵਾਲੀ ਗੱਲ ਹੀ ਹੈ, ਉਹ ਜੇਲ੍ਹ 'ਚ ਬੰਦਾ ਬੈਠਾ ਹੈ, ਪੈਸਾ ਨਹੀਂ ਉਹਦੇ ਕੋਲ, ਧੇਲਾ ਨਹੀਂ ਹੈ। ਉਹ ਕਹਿਣ ਨੂੰ ਇਹ ਗੱਲ ਕਹਿੰਦਾ ਵੀ ਮੇਰੇ ਕੋਲ ਤਾਂ 1000 ਰੁਪਈਆ ਹੀ, 1000 ਰੁਪਈਆ ਵੱਧ ਤੋਂ ਵੱਧ, ਹੋਰ ਮੇਰੇ ਕੋਲ ਕੁਛ ਨਹੀਂ।
Yadwinder ਸਿੰਘ ਜੀ, ਅੱਜ ਦੀ ਗੱਲ ਦਾ ਅਸੀਂ ਇਹ ਸਿੱਟਾ ਕੱਢੀਏ ਕਿ ਫਿਲਹਾਲ ਪਹਿਲਾਂ ਤਾਂ ਪੰਜਾਬ ਅੰਦਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣੀਆਂ, ਸ਼੍ਰੋਮਣੀ ਕਮੇਟੀ ਤੇ ਇਹ ਜਿਹੜਾ ਅਕਾਲੀ ਦਲ ਦੀ ਹਾਲਤ ਨਾਜ਼ੁਕ ਹੋਣ ਦਾ ਬਹੁਤ ਵੱਡਾ ਅਸਰ ਪਊਗਾ ਤੇ ਹੋ ਸਕਦਾ ਉਹ ਜਿਹੜੇ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ ਦੀ ਟੀਮ ਹੈ ਉਹ ਅੱਗੇ ਨਿਕਲ ਜੇ।
ਹਾਂ। ਹਾਂ ਹਾਂ,
ਤੇ ਸ਼੍ਰੋਮਣੀ ਅਕਾਲੀ ਦਲ ਦਾ 2027 ਚ ਕੀ ਬਣੂਗਾ, ਇਹਦੇ ਬਾਰੇ ਹਲੇ ਸਮਾਂ ਲੱਗੂਗਾ, ਅਸੀਂ ਕੁਝ ਨਹੀਂ ਕਹਿ ਸਕਦੇ।
ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਬਣੂਗਾ।
Yadwinder ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਸਾਡੇ ਨਾਲ ਜੁੜੇ ਰਹੋ।
ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਸਾਡੇ RKG page, RKG YouTube channel like ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਬਹੁਤ ਬਹੁਤ ਸ਼ੁਕਰੀਆ।